ਦੋਸਤੋ, ਇਹ ਅੰਗੂਰਾਂ ਦੀਆਂ ਵੇਲਾਂ ਲਾਈਆਂ ਸੀ। ਪਿੱਛੇ ਜੇ ਕਾਂਟ ਛਾਂਟ ਕਰਨੀ ਸੀਗੀ ਤੇ ਉਹਦੇ ਵਿੱਚ ਜਿਹੜੇ ਬਚੀਆਂ ਕੁਛ ਕਲਮਾਂ ਬਣ ਗਈਆਂ ਉੱਪਰੋਂ, ਉਹ ਮੈਂ ਕੱਟ ਲਾਤੀਆਂ, ਜ਼ਮੀਨ 'ਚ ਇਕੱਠੀਆਂ ਦੱਬਤੀਆਂ। ਮੈਂ ਚਲੋ ਜੀ ਜੜ੍ਹਾਂ ਨਿਕਲ ਆਈਆਂ ਤਾਂ ਫਿਰ ਪੱਟ ਕੇ ਪਾਸੇ ਆਸੇ ਕਰ ਦਿਆਂਗੇ, ਬਣ ਜਾਣਗੀਆਂ। ਹਾਂ, ਫੁੱਟ ਆਈਆਂ, ਵਿੱਚ ਪੱਤੇ ਹਰੇ ਹੋ ਗਏ। ਤਾਂ ਮੈਂ ਕਿਹਾ ਚਲੋ ਪੱਟ ਕੇ ਵੇਖਦੇ ਹਾਂ, ਜੜ੍ਹਾਂ ਬਣੀਆਂ ਹੋਈਆਂ ਤਾਂ ਪਾਸੇ ਕਰ ਦਿਆਂਗੇ। ਤਾਂ ਵੇਖਿਆ ਤਾਂ ਆਹ ਹਾਲ ਸੀ। ਵੇਖੋ, ਸਿਉਂਕ ਨੇ ਸਿਰਫ ਉੱਪਰਲਾ ਹਿੱਸਾ ਛੱਡ ਕੇ ਸਾਰਾ ਥੱਲਿਓਂ ਬੁਰੀ ਤਰ੍ਹਾਂ ਖਾ ਲਿਆ। ਤੇ ਇਸ ਤਰ੍ਹਾਂ ਹੀ ਪਿੱਛੇ ਜੇ ਅਨਾਰ ਦਾ ਪੌਦਾ ਖਤਮ ਹੋ ਗਿਆ, ਬੋਗਨਵੇਲੀਏ ਦੇ ਪੌਦੇ ਖਤਮ ਹੋਏ। ਤੇ ਇਸ ਕਰਕੇ ਜੇ ਮਾਮੂਲੀ ਜਿਹੀ ਵੀ ਅਣਗਹਿਲੀ ਹੋ ਗਈ ਨਾ ਇਸ ਮਾਮਲੇ ਵਿੱਚ, ਜੇ ਨਵੇਂ ਫਲਦਾਰ ਪੌਦੇ ਤੁਸੀਂ ਲਾਏ ਹੈ, ਹੁਣ ਚਾਹੇ ਰੁੱਤ ਸੀਗੀ ਇਹਦੀ, ਚੱਲੀ ਵੀ ਜਾਂਦੀ, ਚਲੋ ਮਾਰਚ ਦਾ ਮਹੀਨਾ ਤਾਂ ਹੈਗਾ ਹੀ ਹੈ, ਇਸ ਤੋਂ ਸਤੰਬਰ ਅਕਤੂਬਰ ਦਾ ਮਹੀਨਾ ਫਿਰ ਆਏਗਾ, ਤਾਂ ਇਸ ਗੱਲ ਦਾ ਜ਼ਰੂਰ ਖਿਆਲ ਰੱਖਣਾ। ਪਹਿਲੇ ਜਿਹੜੇ 2-3 ਸਾਲ ਤਾਂ ਇਹਨੂੰ ਲਗਾਤਾਰ ਕਲੋਰੋਪੈਰੀਫਾਸ ਪਾਉਂਦੇ ਰਹੋ, ਪਾਣੀ ਵਿੱਚ ਘੋਲ ਕੇ ਲਿਆ ਕੇ ਰੱਖ ਲਓ, ਤਾਂ ਨਹੀਂ ਤਾਂ ਫਿਰ ਇੰਨੀ ਮਿਹਨਤ ਨਾਲ ਪੌਦੇ ਲਾਏ ਹੁੰਦੇ ਆ, ਲਿਆਂਦੇ ਹੁੰਦੇ ਆ, ਤੇ ਉਹ ਖਤਮ ਹੋ ਜਾਣ, ਫਿਰ ਦੁੱਖ ਹੋ ਜਾਂਦਾ, ਉਹ ਪਿੱਛੇ ਪੈ ਜਾਂਦਾ ਸਾਰਾ ਕੰਮ। ਇਸ ਕਰਕੇ ਇਹ ਇੱਕ ਤਜਰਬਾ ਹੋਇਆ ਕੁਝ ਦਿਨ ਪਹਿਲਾਂ ਹੀ, ਮੈਂ ਕਿਹਾ ਤੁਹਾਡੇ ਨਾਲ ਸਾਂਝਾ ਕਰ ਲਾਂ।
ਦੋਸਤੋ, ਇਸ ਤਰ੍ਹਾਂ ਦੀ ਜਾਣਕਾਰੀ ਨਾਲ ਅਪਡੇਟ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜੇਕਰ ਜਾਣਕਾਰੀ ਚੰਗੀ ਲੱਗੀ ਹੈ ਤਾਂ ਅੱਗੇ ਵੀ ਇਹਨੂੰ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ।